ਅੱਜ ਰਜਿੰਦਰ ਗਿੱਲ, ਯੂਨਾਈਟਡ ਟਰੇਡ ਯੂਨੀਅਨ ਪੰਜਾਬ ਵੱਲੋਂ ਅੱਜ ਜਿਹੜੇ ਸਾਡੇ ਵੱਖ-ਵੱਖ ਹਰੀਕਿਆਂ ਤੋਂ, ਸਭਰਾ ਤੋਂ, ਕਿਰਤੋਵਾਲ ਤੋਂ ਤੇ ਪੱਟੀ ਤੋਂ ਤੇ ਸਾਡੇ ਜਿਹੜੇ ਹੈਗੇ ਆ ਝਬਾਲ ਤੋਂ ਵੀ ਜਿੰਨੇ ਵੀ ਪ੍ਰਧਾਨ ਸਾਡੇ ਅੱਜ ਆਏ ਆ, ਅਸੀਂ ਐਸਐਸਪੀ ਦਫ਼ਤਰ ਮੰਗ ਪੱਤਰ ਦਿੱਤਾ, ਉੱਥੇ ਵੀ ਚਲੋ ਉਹਨਾਂ ਨੇ ਵਿਸ਼ਵਾਸ ਦਿਵਾਇਆ ਸਾਨੂੰ। ਉਸ ਤੋਂ ਬਾਅਦ ਜਿਹੜੇ ਸਾਡੇ ਆਰਟੀਓ ਸਾਹਿਬ ਸੀ ਤਰਨ ਤਾਰਨ, ਉਹਨਾਂ ਨੂੰ ਮਿਲੇ ਆ, ਉਹਨਾਂ ਨਾਲ ਮੀਟਿੰਗ ਹੋਈ ਆ। ਉਹਨਾਂ ਨੇ ਸਾਡੇ ਨਾਲ ਜਿਹੜਾ ਵਿਚਾਰ ਵਟਾਂਦਰਾ ਕੀਤਾ, ਉਹਨਾਂ ਨੇ ਜਿਹੜੀਆਂ ਵਰਕਸ਼ਾਪਾਂ ਇਹਨਾਂ ਨੂੰ ਤਿਆਰ ਕਰਦੀਆਂ, ਉਹਨਾਂ ਦੇ ਉੱਤੇ ਜਿਹੜੇ ਆ ਪਰਚੇ ਦਰਜ ਕਰਨ ਦੀ ਸਾਨੂੰ ਵਿਸ਼ਵਾਸ ਦਵਾਇਆ ਕਿ ਪਰਚੇ ਦਰਜ ਹੋਣਗੇ, ਕਿਉਂਕਿ ਉਹਨਾਂ ਨੇ ਐਸਐਸਪੀ ਸਾਹਿਬ ਨਾਲ ਮੀਟਿੰਗ ਕਰਕੇ ਤੇ ਉਹਨਾਂ ਦੇ ਇੱਕ ਦੋ ਦਿਨ 'ਚ ਤੁਹਾਡਾ ਮਸਲਾ ਹੱਲ ਹੈ। ਤੇ ਜਿਹੜੀ ਚੈਕਿੰਗ ਦੀ ਗੱਲ ਹੈ ਇਹਨਾਂ ਦੀ, ਉਹ ਵੀ ਜਿਹੜੇ ਛੋਟੇ ਇਹਨਾਂ ਦੇ ਏਟੀਓ ਆਏ ਆ, ਉਹ ਉਹਨਾਂ ਦੀ ਡਿਊਟੀ ਲੱਗੂਗੀ। ਜਿਹੜੀਆਂ ਜਗਾੜੂ ਰੇਹੜੀਆਂ, ਉਹਦੇ ਇੱਕ ਦੋ ਦਿਨ 'ਚ ਅਸੀਂ ਜਿਹੜੇ ਆ ਇਹ ਚੈਕਿੰਗ ਦੌਰਾਨ ਅਸੀਂ ਇਹਨਾਂ ਨੂੰ ਕਾਰਵਾਈ ਕਰਾਂਗੇ। ਤੇ ਬਾਕੀ ਚਲੋ ਸਾਡੇ ਜ਼ਿਲ੍ਹੇ ਦੇ ਜਿਹੜੇ ਆਰਟੀਓ ਸਾਹਿਬ ਵਧੀਆ। ਤੇ ਹੁਣ ਸਾਰੀ ਯੂਨੀਅਨ ਦਾ ਜਿਨ੍ਹਾਂ ਨੇ ਆਪਣਾ ਕੀਮਤੀ ਟਾਈਮ ਕੱਢ ਕੇ ਇੱਥੇ ਸਾਡੇ ਪਹੁੰਚੇ ਆ, ਇਹਨਾਂ ਦਾ ਸਾਡੀ ਯੂਨੀਅਨ ਵੱਲੋਂ ਤੇ ਸਾਡੇ ਪ੍ਰਧਾਨਾਂ ਵੱਲੋਂ ਬਹੁਤ ਬਹੁਤ ਧੰਨਵਾਦ, ਕਿਉਂਕਿ ਐਵੇਂ ਹੀ ਇੱਕ ਇੱਕ ਮੁੱਦੇ ਤੇ ਆਪਾਂ ਖੜੇ ਹੋਵਾਂਗੇ ਤੇ ਆਪਣਾ ਕੁਝ ਬਣੂਗਾ, ਨਹੀਂ ਤੇ ਤੁਰੇ ਫਿਰਾਂਗੇ ਗੀਤ ਗਾਉਂਦੇ। ਧੰਨਵਾਦ।